ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਪੰਜ ਕੱਟੀਆਂ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਕਾਸ਼ੀ।
ਪਿੰਡ?
ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਠੀਕ ਹੈ ਜੀ। ਕਿੰਨੀਆਂ ਕੱਟੀਆਂ ਵੀਰੇ ਆਪਣੇ ਕੋਲ ਅੱਜ?
ਕੱਟੀਆਂ ਪੰਜ ਹੈ ਜੀ ਆਪਣੇ ਕੋਲੇ।
ਠੀਕ ਹੈ, ਪਹਿਲਾਂ ਛੋਟੀ ਕੱਟੀ ਦੀ ਜਾਣਕਾਰੀ ਦਿਓ ਇਹਦੀ, ਪਹਿਲੇ ਨੰਬਰ ਵਾਲੀ। ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਕੱਟੀ ਦੇ ਇਹ ਸਾਲ ਦੀ ਕੱਟੀ।
ਠੀਕ ਹੈ, ਚਾਰ ਹੀ ਥਣ।
ਚਾਰ ਥਣ ਜੀ।
ਠੀਕ ਹੈ ਜੀ। ਸਿੰਗੀ ਸੁੰਗੀ ਬਹੁਤ ਦੇਖ ਸਕਦੇ। ਰੇਟ ਭਰਾ ਦਾ ਜਾਇਜ਼ ਆ?
ਰੇਟ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ। ਤੋਰ ਦੋ ਨੂੰ ਮਾੜਾ ਜਿਹਾ। ਲਓ ਜੀ, ਠੀਕ ਹੈ ਜੀ, ਬੰਨ ਦੋ। ਰੇਟ ਫੋਨ ਤੇ, ਠੀਕ ਹੈ। ਸਾਰਿਆਂ ਦੇ ਰੇਟ ਬਾਈ ਫੋਨ ਤੇ ਕਰੇਗਾ?
ਹਾਂ, ਸਾਰਿਆਂ ਦੀ ਫੋਨ ਤੇ ਹੋਊਗਾ ਰੇਟ।
ਠੀਕ ਹੈ ਜੀ। ਲਓ ਭਰਾ, ਦੂਜੇ ਨੰਬਰ ਵਾਲੀ। ਥਣ ਥੂਣ ਚਾਰ ਹੀ ਹੈ।
ਦੂਜੇ ਨੰਬਰ ਵਾਲੀ ਥਣ ਥਣ ਸਾਫ ਆ।
ਠੀਕ ਹੈ ਜੀ, ਦਿਖਾ ਦੇ ਥਣ।
ਇਹ ਵੀ ਸਾਲ ਦੀ ਹੈ ਜੀ।
ਠੀਕ ਹੈ ਜੀ। ਦੋ ਨੰਬਰ। ਤੋਰ ਦੋ ਭਰਾ ਨੂੰ, ਲਓ ਜੀ। ਲੰਮੀ ਤੋਰ ਦੋ। ਠੀਕ ਹੈ ਜੀ। ਲਿਓ ਭਰਾ, ਬੰਨ ਦੋ। ਇਹਦਾ ਰੇਟ ਵੀ ਫੋਨ ਤੇ?
ਇਹਦਾ ਹੀ ਰੇਟ ਫੋਨ ਤੇ ਹੀ ਹੋਊਗਾ ਜੀ ਸਾਰਿਆਂ ਦਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਤਿੰਨ ਨੰਬਰ। ਬੜਾ ਕਰੀ ਬੜਾ ਸਾਈਡ ਤੇ। ਲਓ ਜੀ, ਥਣ ਚਾਰ ਹੀ ਹੈ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਇਹ ਵੀ ਸਾਲ ਦੀ ਹੈ ਜੀ।
ਇਹ ਵੀ ਸਾਲ ਦੀ?
ਹਾਂਜੀ।
ਠੀਕ ਆ। ਲਓ ਭਰਾ, ਪਤਲੇ ਪਿੰਡੇ ਚ ਆਣਾ ਬਈ। ਲਓ ਜੀ, ਸਿੰਗੀ ਸੁੰਗੀ ਮੋੜ ਦਿਓ, ਮੋੜ ਦਿਓ, ਮੋੜ ਦਿਓ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ ਜੀ। ਠੀਕ ਹੈ ਜੀ। ਲਓ ਜੀ, ਚਾਰ ਨੰਬਰ ਦੇ ਥਣ ਦਿਖਾਉਣੇ ਤੁਹਾਨੂੰ ਪਹਿਲਾਂ। ਲਓ ਜੀ, ਚਲੋ।
ਇਹ ਡੇਢ ਸਾਲ ਦੀ ਹੈ ਜੀ।
ਡੇਢ ਸਾਲ ਦੀ, ਠੀਕ ਆ। ਲਓ ਭਰਾ, ਫੇਸ ਕੁਆਲਿਟੀ। ਤੋਰ ਦਿਓ ਜੀ ਇਹਨੂੰ। ਡੇਢ ਸਾਲ ਦੀ ਕੱਟੀ ਹੈ ਭਰਾ। ਇਹਦਾ ਰੇਟ ਭਰਾ?
ਇਹ ਫੋਨ ਤੇ ਹੀ ਹੋਊਗਾ ਜੀ ਸਾਰਿਆਂ ਦਾ।
ਫੋਨ ਤੇ। ਚਲੋ ਬੰਨ ਦੋ ਜੀ। ਇਹ ਚਾਰ ਨੰਬਰ ਸੀ ਭਰਾ, ਠੀਕ ਹੈ ਨਾ। ਆ ਪੰਜ ਨੰਬਰ ਆ ਗਈ। ਹਾਂਜੀ, ਪੰਜ ਨੰਬਰ।
ਇਹ ਦੋ ਸਾਲ ਦੀ ਹੈ ਜੀ ਕੱਟੀ।
ਦੋ ਸਾਲ ਦੀ ਹੈ।
ਹਾਂ, ਇਹ ਥਣ ਥਣ ਦੇਖੋ ਜੀ।
ਠੀਕ ਹੈ, ਤੋਰ ਦੋ ਵੀ ਇਹਨੂੰ ਵੀ। ਚਾਰ ਹੀ ਥਣ ਭਰਾ ਇਹਦੇ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ, ਹਨਾ। ਚਾਰ ਹੀ ਨੇ ਵੀਰੇ ਥਣ?
ਹਾਂ ਬਈ, ਚਾਰ ਹੀ ਹੈ ਥਣ।
ਠੀਕ ਹੈ, ਠੀਕ ਹੈ। ਲਓ ਜੀ, ਬੰਨ ਦੋ ਨੂੰ ਵੀ। ਚੈੱਕ ਕਰ ਸਕਦੇ ਭਰਾ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਪੰਜ ਕੱਟੀਆਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.